ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Progressive Farmer YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਕਮਾਲ ਦੀ ਜਿਹੜੀ ਗੋਰਿਆਂ ਦੀ ਇੰਜਨ ਵਾਲੀ ਢੋਲਕੀ ਦਿਖਾਉਣੇ ਆ। ਆਪਣੇ ਕੋਲੇ ਵੀ ਇੰਜਨ ਵਾਲੀਆਂ ਢੋਲਕੀਆਂ, ਜਿਹਨੂੰ ਆਪਣੇ ਜਿਹੜੇ ਕਿਸਾਨ ਭੂੰਡਾ ਵੀ ਕਹਿ ਦਿੰਦੇ ਆ, ਤੇ ਆਪਣੇ ਜੇਕਰ ਉਸਰੀ ਜ਼ਿਆਦਾ ਲੰਬੀ ਹੋਵੇ ਤਾਂ ਭੂੰਡਾ ਆਪਣਾ ਅੱਧ ਵਿਚਾਲੇ ਜਾ ਕੇ ਖਤਮ ਹੋ ਜਾਂਦਾ, ਸਿਰੇ ਨਹੀਂ ਉੱਪੜਦਾ। ਤੇ ਅੱਜ ਤੁਹਾਨੂੰ ਅੰਗਰੇਜ਼ਾਂ ਦੀ ਜਿਹੜੀ ਕਾਰਾਗਰੀ ਦਿਖਾਉਣੇ ਆ, ਗੋਰਿਆਂ ਨੇ ਕਮਾਲ ਕਰੀ ਪਈ ਹੈ, ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਵੀ ਇੱਕ ਭੂੰਡੇ ਦੇ ਨਾਲ ਗੋਰੇ ਇੱਕ ਕਿੱਲਾ ਸਪਰੇਅ ਕਰੀ ਜਾਂਦੇ ਆ। ਦੇਖ ਕੇ ਮੈਂ ਵੀ ਜਿਹੜਾ ਹੈਰਾਨ ਰਹਿ ਗਿਆ। ਤੇ ਆਓ ਤੁਹਾਨੂੰ ਵੀ ਦਿਖਾਉਣੇ ਆ। ਲੰਮੀ ਪਾਈਪ ਇਹਨਾਂ ਨੇ ਲਾ ਰੱਖੀ ਹੈ ਭੂੰਡੇ ਦੇ, ਤੇ ਇੱਕ ਪਾਸੇ ਜਿਹੜਾ ਭੂੰਡੇ ਵਾਲਾ ਹੋ ਗਿਆ ਤੇ ਦੂਸਰੇ ਪਾਸੋਂ ਇੱਕ ਬੰਦਾ ਫੜ ਲੈਂਦਾ ਪਾਈਪ, ਤੇ ਉਸੇ ਭੂੰਡੇ ਦੇ ਨਾਲ ਜਿਹੜਾ ਇਹ ਇੱਕ ਕਿੱਲਾ ਦੀ ਸਪਰੇਅ, ਆਇਓ ਤੁਹਾਨੂੰ ਦਿਖਾਉਣੇ ਆ ਕਿਵੇਂ ਕਰਦੇ ਆ। ਤੁਸੀਂ ਵੀ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਆਹ ਤਾਂ ਜਿਹੜਾ ਬਹੁਤ ਵਧੀਆ ਜੁਗਾੜ ਹੈ। ਨਾ ਝੋਨੇ ਦੇ ਵਿੱਚ ਵੜਨ ਦੀ ਲੋੜ, ਬਸ ਦੋਨੇ ਪਾਸੇ ਵੱਟਾਂ 'ਤੇ ਖੜ੍ਹ ਜਾਂਦੇ ਆ, ਇੱਕ ਬੰਦਾ ਉੱਧਰ ਹੋ ਜਾਂਦਾ, ਇੱਕ ਦੂਸਰੇ ਪਾਸੇ ਹੋ ਜਾਂਦਾ, ਅਤੇ ਭੂੰਡੇ ਦੇ ਨਾਲ ਇੱਕ ਕਿੱਲਾ ਸਪਰੇਅ ਕਰ ਦਿੰਦੇ ਆ ਇੱਕ ਭੂੰਡੇ ਦੇ ਨਾਲ। ਆਓ ਤੁਹਾਨੂੰ ਦਿਖਾਉਣੇ ਆ। ਲਓ ਵੀ ਦੋਸਤੋ, ਆਹ ਛਿੜਕਦਾ ਗੋਰਿਆਂ ਨੇ ਇੱਕ ਕਿੱਲਾ ਮਿੰਟਾਂ ਦੇ ਵਿੱਚ। ਤੇ ਆਹ ਦੇਖ ਲਓ ਤੁਸੀਂ, ਲਿਫਾਫਾ ਜਿਹਾ ਵਿੱਚ ਇਹਦੇ ਬਰੀਕ ਸੁਰਾਖ ਕਰੇ ਆ ਤੇ ਮਿੰਟੋ ਮਿੰਟੀ ਕਿੱਲਾ ਛਿੜਕ ਕੇ ਉਹ ਚੱਲਿਆ ਗੋਰਾ ਅਗਲਾ ਭੂੰਡਾ ਭਰਨ ਦੇ ਵਾਸਤੇ। ਹੈ ਨਾ ਕਮਾਲ ਦਾ ਜੁਗਾੜ। ਤੇ ਆਪਾਂ ਜਿਹੜਾ ਵਿੱਚ ਡਿੱਗਦੇ ਫਿਰਦੇ ਹਾਂ ਝੋਨੇ ਦੇ, ਲੰਮੀ ਉਸਰੀ ਹੋਵੇ ਤਾਂ ਅੱਧ ਵਿਚਾਲੇ ਜਾ ਕੇ ਮੁੱਕ ਜਾਂਦਾ ਤੇ ਦੁਬਾਰੇ ਫੇਰ ਉੱਥੇ ਲੌਂਕਦੇ ਫਿਰਦੇ ਹਾਂ। ਤੇ ਆਹ ਦੇਖ ਲਓ ਬਈ ਗੋਰਿਆਂ ਦਾ ਜੁਗਾੜ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ।